ਕਿਹਾ ਜਾਂਦਾ ਹੈ ਕਿ ਮੀਤ ਹੇਅਰ ਸੀ ਜਿਹੜੇ, ਉਹਨਾਂ ਦੀ ਕੋਠੀ ਦੇ ਅੰਦਰ ਇੱਕ ਕੁੱਤਾ ਹੁੰਦਾ ਸੀ, ਕੁੱਤੇ ਦੇ ਰਖਵਾਲੀ ਵਾਸਤੇ ਚਾਰ ਨੌਕਰ ਹੁੰਦੇ ਸੀ ਤੇ ਲੋਕ ਜਿਹੜੇ ਹੈਗੇ ਸੀ ਦੀ ਕੋਠੀ ਦੇ ਬਾਹਰ ਧਰਨਾ ਲਾ ਕੇ ਮੁੜਦੇ ਸੀ। ਸਾਨੂੰ ਸ਼ਰਮ ਨਾਲ ਕਹਿਣਾ ਪੈ ਰਿਹਾ, ਇੱਥੇ ਤੱਕ ਮੁੱਖ ਮੰਤਰੀ ਸਾਹਿਬ ਦਾ ਕੁੱਤਾ ਵੀ ਨਹੀਂ ਹੈ। ਸੰਗਰੂਰ ਦੇ ਵਿੱਚ ਇੱਕ ਖਾਲੀ ਕਲੋਨੀ ਦੇ ਵਿੱਚ ਖਾਲੀ ਘਰ ਦਾ ਇੱਕ ਖਾਲੀ ਕਮਰਾ ਘੋਸ਼ਿਤ ਕਰਤਾ ਵੀ ਇੱਥੇ ਮੇਰੀ ਰਿਹਾਇਸ਼ ਹੈ, ਜਦ ਕਿ ਸਾਢੇ ਤਿੰਨ ਸਾਲਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਉਹ ਸਾਢੇ ਤਿੰਨ ਵਾਰ ਵੀ ਇੱਥੇ ਆਏ ਹੋਣਗੇ। ਤਾਂ ਲੋਕਾਂ ਦੇ ਸਾਹਮਣੇ ਇੱਕ ਗਲਤ ਜਗ੍ਹਾ ਪੇਸ਼ ਕੀਤੀ ਹੈ ਜਿੱਥੇ ਉਹ ਆਉਂਦੇ ਨੇ, ਧਰਨਾ ਦਿੰਦੇ ਨੇ, ਇੱਥੇ ਉਹਨਾਂ ਦੀ ਸੁਣਵਾਈ ਕਰਨ ਵਾਲਾ ਕੋਈ ਨਹੀਂ। ਜੇਕਰ ਮੁੱਖ ਮੰਤਰੀ ਪੰਜਾਬ ਇਸ ਤਰ੍ਹਾਂ ਹੀ ਮੀਟਿੰਗਾਂ ਤੋਂ ਭੱਜਦੇ ਰਹੇ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਅਤੇ ਬੇਰੁਜ਼ਗਾਰਾਂ ਤੋਂ ਬੇਮੁਖ ਰਹੇ, ਤਾਂ ਉਹ ਦਿਨ ਵੀ ਦੂਰ ਨਹੀਂ ਮੁੱਖ ਮੰਤਰੀ ਪੰਜਾਬ ਤੇ ਆਮ ਆਦਮੀ ਪਾਰਟੀ ਦੇ ਇੱਕ ਵੀ ਐਮਐਲਏ ਨੂੰ ਕੋਈ ਸੀਟ ਜਿੱਤਣ ਨੂੰ ਨਹੀਂ ਮਿਲੂਗੀ। ਜਦੋਂ ਇਹ ਪਿੰਡਾਂ ਦੇ ਵਿੱਚ ਵੜਨਗੇ, ਇਹਨਾਂ ਦੇ ਤੋਂ ਵੀ ਸਵਾਲ ਕੀਤੇ ਜਾਣਗੇ, ਇਹਨਾਂ ਦੇ ਨਾਲ ਵੀ ਉਹੀ ਸਲੂਕ ਕੀਤਾ ਜਾਊਗਾ ਜੋ ਇਹਨਾਂ ਨੇ ਲੋਕਾਂ ਨੂੰ ਕਿਹਾ ਸੀ ਵੀ ਢੀਂਡਸਿਆਂ ਨਾਲ ਕਰਨਾ ਹੈ, ਅਮਨਿੰਦਰਾਂ ਨਾਲ ਕਰਨਾ ਹੈ ਤੇ ਬਾਦਲਾਂ ਨਾਲ ਕਰਨਾ ਹੈ। ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚੋਂ ਹਰਜੋਤ ਸਿੰਘ ਬੈਂਸ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਅਸੀਂ ਔਨ ਰਿਕਾਰਡ ਦਿਖਾ ਦੇਣ ਵੀ ਉਹਨਾਂ ਦੀ ਸਰਕਾਰ ਨੇ ਇੱਕ ਵੀ ਭਰਤੀ ਕੱਢੀ ਹੋਵੇ। ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਕਿਸਾਨਾਂ ਦਾ, ਬੇਰੁਜ਼ਗਾਰਾਂ ਦਾ ਕੋਈ ਵੀ ਗੱਲ ਕੋਈ ਵੀ ਐਮਐਲਏ ਨਹੀਂ ਚੁਣ ਰਿਹਾ, ਤਾਂ ਜੇ ਇਹ ਚੁਣ ਕੇ ਵਿਧਾਨ ਸਭਾ ਦੇ ਵਿੱਚ ਜਾ ਰਹੇ ਨੇ, ਲੋਕਾਂ ਦੀ ਆਵਾਜ਼ ਨਹੀਂ ਚੱਕ ਰਹੇ, ਇਹ ਇਹਨਾਂ ਦੇ ਲਈ ਇੱਕ ਨੈਤਿਕ ਹਾਰ ਹੈ ਤੇ ਇਸ ਨੈਤਿਕ ਹਾਰ ਨੂੰ ਦੇਖਦੇ ਹੋਏ ਇਹਨਾਂ ਸਾਰਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਮੈਂ ਮੰਨਦਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਦਾ ਅਹੁਦਾ ਵੀ ਖਾਲੀ ਹੈ। ਮੁੱਖ ਮੰਤਰੀ ਪੰਜਾਬ ਇੱਕ ਨਾਮ ਮਾਤਰ ਮੁੱਖ ਮੁੱਖ ਮੰਤਰੀ ਨੇ, ਉਹਨਾਂ ਦੀ ਇਸ ਟਾਈਮ ਕੁਛ ਨਹੀਂ ਚੱਲ ਰਹੀ। ਉਹਨਾਂ ਨੂੰ ਜੋ ਵੀ ਦਿਸ਼ਾ ਨਿਰਦੇਸ਼ ਮਿਲ ਰਹੇ ਨੇ ਉਹ ਦਿੱਲੀ ਦੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਅਕਾਮਾਂ ਦੇ ਵੱਲੋਂ ਮਿਲ ਰਹੇ ਨੇ।
Lok Awaz Tv ਨਾਲ ਜੁੜਿਆ ਤੁਸੀਂ, ਮੈਂ ਮੁਮਤਾਜ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਖਾਲੀ ਕੋਠੀ ਦੇ ਬਾਹਰ ਮੌਜੂਦ ਹਾਂ, ਜਿਹੜੀ ਖਾਲੀ ਕੋਠੀ ਨੂੰ ਸਿਕਿਉਰ ਕਰਨ ਦੇ ਲਈ ਅੱਜ ਲਗਭਗ ਢਾਈ ਤਿੰਨ ਸੌ ਮੁਲਾਜ਼ਮ ਲਾਏ ਹੋਏ ਨੇ। ਉੱਥੇ ਕਾਰਨ ਇਹ ਹੈ ਕਿ ਬੇਰੁਜ਼ਗਾਰਾਂ ਨੇ ਪਹੁੰਚਣਾ ਸੀਗਾ ਆਪਣੀਆਂ ਗੱਲਾਂ ਬਾਤਾਂ ਰੱਖਣ ਦੇ ਲਈ। ਮੀਟਿੰਗਾਂ ਹੁਣ ਤੱਕ ਮਿਲੀਆਂ ਪਰ ਮੀਟਿੰਗ ਕੋਈ ਨਹੀਂ ਹੋਈ। ਸਾਡੇ ਨਾਲ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਆਗੂ ਹੋਣਗੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਅੱਜ ਇੱਥੇ ਪਹੁੰਚੇ ਹੋ, ਕਾਪੀਆਂ ਸਾੜੀਆਂ ਨੇ, ਕੀ ਹੁਣ ਕਾਪੀਆਂ ਸਾੜਨੀਆਂ ਪਿਆ ਕਰਨਗੀਆਂ ਜਿਹੜੀਆਂ ਤੁਹਾਨੂੰ ਮਿਲਦੀਆਂ, ਮਤਲਬ ਭਰੋਸੇਯੋਗ ਜਿਹੜੀ ਕਾਪੀ ਮਿਲਦੀ ਆਪਾਂ ਨੂੰ, ਹੁਣ ਉਹ ਸਾੜ ਕੇ ਕੰਮ ਚੱਲਿਆ ਕਰੂਗਾ?
ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਸੀ, ਮੁੱਖ ਮੰਤਰੀ ਪੰਜਾਬ ਵੱਲੋਂ ਵਾਅਦਾ ਕੀਤਾ ਗਿਆ ਸੀ ਵੀ ਕਿਸੇ ਵੀ ਕਿਸਾਨ, ਕਿਸੇ ਮਜ਼ਦੂਰ ਜਥੇਬੰਦੀ ਨੂੰ ਧਰਨਾ ਦੇਣ ਦੀ ਜ਼ਰੂਰਤ ਨਹੀਂ ਪੈਣੀ। ਇਹ ਸਰਕਾਰ ਪਿੰਡਾਂ ਦੇ ਵਿੱਚੋਂ ਚੱਲੂਗੀ, ਇਹ ਸਰਕਾਰ ਸੱਥਾਂ ਦੇ ਵਿੱਚੋਂ ਚੱਲੂਗੀ। ਕੋਈ ਵੀ ਬੰਦਾ ਕਿਸੇ ਵੀ ਪਿੰਡ ਦਾ, ਕਿਸੇ ਵੀ ਮੁਹੱਲੇ ਦਾ ਮੁੱਖ ਮੰਤਰੀ ਨੂੰ ਕਦੋਂ ਵੀ ਆ ਕੇ ਮਿਲ ਸਕਦਾ, ਆਪਣਾ ਦੁੱਖੜਾ ਰੱਖ ਸਕਦਾ। ਮੈਂ ਲੋਕਾਂ ਦਾ ਪੁੱਤ ਹਾਂ, ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਮਾਸਟਰ ਦਾ ਮੁੰਡਾ। ਇਹ ਬਿਆਨ ਦੇ ਕੇ ਮੁੱਖ ਮੰਤਰੀ ਪੰਜਾਬ ਜਦੋਂ ਧਰਨੇ ਇੱਥੇ ਸੱਤਾ ਦੇ ਵਿੱਚ ਆਏ, ਪਰ ਇਹ ਸਰਕਾਰ ਉਹਨਾਂ ਸਾਰਿਆਂ ਵਾਅਦਿਆਂ ਤੋਂ ਮੁੱਕਰ ਚੁੱਕੀ ਹੈ। ਮੈਂ ਨਹੀਂ ਮੰਨਦਾ ਕਿ ਇਹ ਕੋਠੀ ਖਾਲੀ ਹੈ, ਮੈਂ ਮੰਨਦਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਦਾ ਅਹੁਦਾ ਵੀ ਖਾਲੀ ਹੈ। ਮੁੱਖ ਮੰਤਰੀ ਪੰਜਾਬ ਇੱਕ ਨਾਮ ਮਾਤਰ ਮੁੱਖ ਮੁੱਖ ਮੰਤਰੀ ਨੇ, ਉਹਨਾਂ ਦੀ ਇਸ ਟਾਈਮ ਕੁਛ ਨਹੀਂ ਚੱਲ ਰਹੀ। ਉਹਨਾਂ ਨੂੰ ਜੋ ਵੀ ਦਿਸ਼ਾ ਨਿਰਦੇਸ਼ ਮਿਲ ਰਹੇ ਨੇ ਉਹ ਦਿੱਲੀ ਦੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਅਕਾਮਾਂ ਦੇ ਵੱਲੋਂ ਮਿਲ ਰਹੇ ਨੇ। ਤੇ ਇਹ ਸਰਕਾਰ ਜਦੋਂ ਲੋਕਾਂ ਤੋਂ ਬੇਮੁਖ ਹੋਊਗੀ ਤਾਂ ਇਹਨਾਂ ਦਾ ਉਹੀ ਹਾਲ ਹੋਣਾ ਜੋ ਦਿੱਲੀ ਦੇ ਵਿੱਚ ਕੇਜਰੀਵਾਲ ਦਾ ਹੋਇਆ। ਕੇਜਰੀਵਾਲ ਨੂੰ ਖੁਦ ਉੱਥੋਂ ਦੀ ਸੀਟ ਹਾਰਨ ਵਾਸਤੇ ਮਜਬੂਰ ਹੋਣਾ ਪਿਆ। ਜੇਕਰ ਮੁੱਖ ਮੰਤਰੀ ਪੰਜਾਬ ਇਸ ਤਰ੍ਹਾਂ ਹੀ ਮੀਟਿੰਗਾਂ ਤੋਂ ਭੱਜਦੇ ਰਹੇ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਅਤੇ ਬੇਰੁਜ਼ਗਾਰਾਂ ਤੋਂ ਬੇਮੁਖ ਰਹੇ, ਤਾਂ ਉਹ ਦਿਨ ਵੀ ਦੂਰ ਨਹੀਂ ਮੁੱਖ ਮੰਤਰੀ ਪੰਜਾਬ ਤੇ ਆਮ ਆਦਮੀ ਪਾਰਟੀ ਦੇ ਇੱਕ ਵੀ ਐਮਐਲਏ ਨੂੰ ਕੋਈ ਸੀਟ ਜਿੱਤਣ ਨੂੰ ਨਹੀਂ ਮਿਲੂਗੀ।
ਹੂੰ ਅੱਛਾ, ਪਿਛਲੇ ਦਿਨੀ ਵਿਧਾਨ ਸਭਾ ਸੈਸ਼ਨ ਚੱਲਦਾ ਹੈ, ਉਦਣ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਉਹ ਕਹਿ ਰਹੇ ਨੇ ਕਿ ਜਿਹੜੀਆਂ ਡਾਂਗਾਂ ਨੇ ਜਾਂ ਲਾਰੇ ਸੀ ਉਹ ਪਹਿਲਾਂ ਆਪਣੀਆਂ ਸਰਕਾਰਾਂ ਵਿੱਚ ਮਿਲਦੇ ਸੀ, ਕਿ ਮੇਰੇ ਕੋਲ ਤਾਂ ਡਾਟੇ ਨੇ, ਮੈਂ ਤਾਂ ਨੌਕਰੀਆਂ ਦਿੱਤੀਆਂ ਨੇ ਸਾਡੀ ਸਰਕਾਰ ਨੇ। ਤਾਂ
ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚੋਂ ਹਰਜੋਤ ਸਿੰਘ ਬੈਂਸ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਅਸੀਂ ਔਨ ਰਿਕਾਰਡ ਦਿਖਾ ਦੇਣ ਵੀ ਉਹਨਾਂ ਦੀ ਸਰਕਾਰ ਨੇ ਇੱਕ ਵੀ ਭਰਤੀ ਕੱਢੀ ਹੋਵੇ। ਜੋ ਇਸ ਟਾਈਮ ਇਹ ਬੇਰੁਜ਼ਗਾਰ ਸਾਡੇ ਪਿੱਛੇ ਬੈਠੇ ਨੇ, ਇਹ ਨੌਕਰੀ ਮੰਗ ਰਹੇ ਨੇ, ਜੋ ਇਹ ਭਰਤੀਆਂ ਦੇ ਵਿੱਚ ਸੀ ਜਾਂ ਇਹਨਾਂ ਦੇ ਨੰਬਰ ਆਏ ਸੀ, ਉਹ ਕਾਂਗਰਸ ਸਮੇਂ ਦੀ ਭਰਤੀ ਹੈ। ਇਹਨਾਂ ਨੇ ਫੋਕੇ ਇਸ਼ਤਿਹਾਰ ਲਗਾਏ ਨੇ ਕਿ ਤਰਵੰਜਾ ਹਜ਼ਾਰ ਨੌਕਰੀ ਅਸੀਂ ਕੱਢੀ ਹੈ। ਉਹ ਤਰਵੰਜਾ ਹਜ਼ਾਰ ਦੇ ਵਿੱਚੋਂ ਇੱਕ ਵੀ ਭਰਤੀ ਦਾ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ, ਸਿੱਖਿਆ ਮਹਿਕਮੇ ਵੱਲੋਂ ਨਹੀਂ ਕੀਤਾ ਗਿਆ। ਤੇ ਅਸੀਂ ਚੈਲੰਜ ਕਬੂਲ ਕਰਦੇ ਹਾਂ, ਅਸੀਂ ਕਬੂਲ ਕਰਦੇ ਹਾਂ ਕਿ ਉਹ ਸਾਡੇ ਸਾਹਮਣੇ ਆ ਕੇ ਸਾਨੂੰ ਦੱਸਣ ਸਿੱਖਿਆ ਵਿਭਾਗ ਦੇ ਵਿੱਚ ਕਿਹੜੀ ਉਹਨਾਂ ਦੀ ਨੌਕਰੀ ਕੱਢੀ ਹੈ। ਉਹ ਸਰੇਆਮ ਝੂਠ ਬੋਲ ਰਹੇ ਹਨ।
ਹੂੰ ਜਿਹੜੇ ਮਤਲਬ ਵਿਧਾਇਕ ਹੁੰਦੇ ਨੇ, ਮੰਤਰੀ ਹੁੰਦੇ ਨੇ, ਵਿਧਾਨ ਸਭਾ ਵਿੱਚ ਆਪਾਂ ਭੇਜਦੇ ਹਾਂ ਕਿ ਕਾਨੂੰਨ ਬਣਾਉਣ ਜਿਹੜੇ ਲੋਕ ਆ ਸੁਖੀ ਵਸਣ ਪੂਰੇ ਸੂਬੇ ਦੇ, ਪਰ ਉੱਥੇ ਜੋ ਕੁਝ ਚੱਲਦਾ ਹੈ, ਮਤਲਬ ਵਿਰੋਧੀ ਧਿਰ ਨੂੰ ਕਦੇ ਕੁਝ ਕਰਤਾ, ਕਦੇ ਕੁਝ ਕਰਤਾ, ਕੀ ਲੱਗਦਾ ਸਹੀ ਕੰਮ ਕਰ ਰਹੇ ਨੇ ਉੱਥੇ ਜਾ ਕੇ ਉਹ?
ਵਿਧਾਇਕਾਂ ਦਾ ਕੰਮ ਹੁੰਦਾ ਹੈ ਲੋਕਾਂ ਦੀ ਆਵਾਜ਼ ਸਰਕਾਰ ਤੱਕ ਲੈ ਕੇ ਜਾਣੀ, ਸਾਡੇ ਮੁੱਖ ਮੰਤਰੀ ਤੱਕ ਲੈ ਕੇ ਜਾਣੀ, ਸਾਡੀ ਕੈਬਨਿਟ ਤੱਕ ਲੈ ਕੇ ਜਾਣੀ, ਤਾਂ ਕਿ ਉਹ ਲੋਕ ਪੱਖੀ ਨੀਤੀਆਂ ਬਣਾ ਸਕਣ। ਪਰ ਬਾਕੀ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਇਸ ਸਰਕਾਰ ਦੇ ਐਮਐਲਏਆਂ ਨੇ, ਇਸ ਸਰਕਾਰ ਦੇ ਕੈਬਨਿਟ ਮੰਤਰੀਆਂ ਨੇ, ਇਸ ਸਰਕਾਰ ਦੇ ਮੁੱਖ ਮੰਤਰੀ ਨੇ, ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦੇ ਪਿੱਛੇ ਲੱਗ ਕੇ ਪੰਜਾਬ ਦਾ ਸਰਮਾਇਆ ਜਿਹੜਾ ਹੈਗਾ ਉਹ ਅਮੀਰ ਲੋਕਾਂ ਦੇ ਹੱਥ ਵਿੱਚ ਹੈ। ਪੰਜਾਬ ਦੀ ਜ਼ਮੀਨ ਲੈਂਡ ਪੂਲਿੰਗ ਨੀਤੀ ਦੇ ਰਾਹੀਂ ਕਿਸਾਨਾਂ ਦੀ ਜ਼ਮੀਨ ਭੂ ਮਾਫੀਆ ਨੂੰ ਦੇਣ ਲੱਗੇ ਨੇ। ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਸੜਕਾਂ ਬਣ ਰਹੀਆਂ ਨੇ। ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਕਿਸਾਨਾਂ ਦਾ, ਬੇਰੁਜ਼ਗਾਰਾਂ ਦਾ ਕੋਈ ਵੀ ਗੱਲ ਕੋਈ ਵੀ ਐਮਐਲਏ ਨਹੀਂ ਚੁਣ ਰਿਹਾ। ਤਾਂ ਜੇ ਇਹ ਚੁਣ ਕੇ ਵਿਧਾਨ ਸਭਾ ਦੇ ਵਿੱਚ ਜਾ ਰਹੇ ਨੇ, ਲੋਕਾਂ ਦੀ ਆਵਾਜ਼ ਨਹੀਂ ਚੱਕ ਰਹੇ, ਇਹ ਇਹਨਾਂ ਦੇ ਲਈ ਇੱਕ ਨੈਤਿਕ ਹਾਰ ਹੈ ਤੇ ਇਸ ਨੈਤਿਕ ਹਾਰ ਨੂੰ ਦੇਖਦੇ ਹੋਏ ਇਹਨਾਂ ਸਾਰਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਹੂੰ ਅੱਛਾ, ਜਿਵੇਂ ਲੋਕਾਂ ਨੇ ਲਿਆਂਦਾ ਸੀਗਾ ਬਦਲਾ ਕੇ ਬਦਲਾ ਲਿਆਵਾਂਗੇ, ਪਹਿਲਾਂ ਵਾਲੀਆਂ ਸਰਕਾਰਾਂ ਨੇ ਜਿਹੜੀਆਂ ਉਹ ਤਾਂ ਹੀ ਬਦਲੀਆਂ ਕਿ ਉਹ ਮਾੜੀਆਂ ਸੀਗੀਆਂ, ਪਰ ਹੁਣ ਕੀ ਲੱਗਦਾ ਵੀ ਜਿਸ ਤਰੀਕੇ ਨਾਲ ਇੱਥੇ ਵਾਰ-ਵਾਰ ਪਹੁੰਚਦੇ ਹੋ ਆ ਕੇ ਇੱਥੋਂ ਸਿਰਫ ਤੁਹਾਨੂੰ ਲਾਰੇ ਮਿਲਦੇ ਨੇ, ਫਿਰ ਕੀ ਇਹ ਬਦਲਾਅ ਕਿਵੇਂ ਲੱਗਿਆ ਤੁਹਾਨੂੰ?
ਪਿਛਲੇ ਸਾਲਾਂ ਦੇ ਵਿੱਚ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਹੋਇਆ। ਉਸ ਕਿਸਾਨ ਅੰਦੋਲਨ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਲਹਿਰ ਉੱਠੀ ਕਿ ਜੇਕਰ ਅਸੀਂ ਦਿੱਲੀ ਦੀ ਮੋਦੀ ਸਰਕਾਰ ਨੂੰ ਝੁਕਾ ਸਕਦੇ ਹਾਂ, ਅਸੀਂ ਪੰਜਾਬ ਦੇ ਵਿੱਚ ਰਾਜਨੀਤਿਕ ਨਿਜ਼ਾਮ ਨੂੰ ਬਦਲ ਸਕਦੇ ਹਾਂ। ਲੋਕਾਂ ਨੇ ਉਸ ਜੋਸ਼ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਤੱਕ, ਸ਼੍ਰੋਮਣੀ ਅਕਾਲੀ ਦਲ ਦੇ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੱਕ ਉਹਨਾਂ ਨੇ ਹਰਾਇਆ। ਮਨਪ੍ਰੀਤ ਬਾਦਲ, ਵੱਡੇ ਵੱਡੇ ਜਿਹੜੇ ਰਾਜਨੀਤਿਕ ਨੇਤਾ ਸੀ, ਆਪਣੀ ਉਹ ਸੀਟ ਹਾਰ ਗਏ। ਤਾਂ ਲੋਕਾਂ ਨੇ ਉਸ ਦਾ ਬਦਲ ਸਿਰਫ ਇਹ ਲਿਖ ਲਓ ਵੀ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਖਲਾਅ ਦੇ ਵਿੱਚ ਜੋ ਮੰਤਰੀ ਸੀ, ਕੋਈ ਮੋਬਾਈਲ ਰਿਪੇਅਰ ਦਾ ਸੀਗਾ, ਕੋਈ ਸੀ ਸਾਈਕਲਾਂ ਦੀ ਦੁਕਾਨ ਹੈ, ਕੋਈ ਤੁਰ ਕੇ ਜਾਂਦਾ ਸੀ, ਉਹਨਾਂ ਲੋਕਾਂ ਤੇ ਮਾਣ ਕਰਕੇ, ਭਰੋਸਾ ਕਰਕੇ ਉਹਨਾਂ ਨੇ ਪੰਜਾਬ ਦੀ ਜੋ ਸੱਤਾ ਹੈ ਇਹਨਾਂ ਦੇ ਹੱਥ ਸੰਭਾਈ। ਪਰ ਇਹ ਆਪਣੇ ਵਾਅਦੇ ਤੋਂ ਮੁੱਕਰੇ। ਇਹਨਾਂ ਨੇ ਲੋਕਾਂ ਦੇ ਨਾਲ ਉਦੋਂ ਵੀ ਵੱਧ ਬੁਰਾ ਸਲੂਕ ਕੀਤਾ ਜੋ ਪੁਰਾਣੀਆਂ ਸਰਕਾਰਾਂ ਕਰਦੇ ਹਨ। ਤਾਂ ਜਿਸ ਤਰ੍ਹਾਂ ਕਿ ਐਮਐਲਏ, ਜਿਸ ਤਰ੍ਹਾਂ ਕਿ ਸਾਡੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਐਮਐਲਏ ਨੂੰ ਸਵਾਲ ਕਰੋ, ਮੁੱਖ ਮੰਤਰੀਆਂ ਨੂੰ ਸਵਾਲ ਕਰੋ, ਵੋਟਾਂ ਦੇ ਸਮਾਂ ਦੇ ਵਿੱਚ ਜਦੋਂ ਇਹ ਪਿੰਡਾਂ ਦੇ ਵਿੱਚ ਵੜਨਗੇ, ਇਹਨਾਂ ਦੇ ਤੋਂ ਵੀ ਸਵਾਲ ਕੀਤੇ ਜਾਣਗੇ, ਇਹਨਾਂ ਦੇ ਨਾਲ ਵੀ ਉਹੀ ਸਲੂਕ ਕੀਤਾ ਜਾਊਗਾ ਜੋ ਇਹਨਾਂ ਨੇ ਲੋਕਾਂ ਨੂੰ ਕਿਹਾ ਸੀ ਵੀ ਢੀਂਡਸਿਆਂ ਨਾਲ ਕਰਨਾ ਹੈ, ਅਮਰਿੰਦਰਾਂ ਨਾਲ ਕਰਨਾ ਤੇ ਬਾਦਲਾਂ ਨਾਲ ਕਰਨਾ, ਇਹਨਾਂ ਦੇ ਨਾਲ ਵੀ ਉਹੀ ਸਲੂਕ ਕੀਤਾ ਜਾਊਗਾ।
ਹੂੰ ਮਤਲਬ ਜਿਵੇਂ ਉਹ ਕਹਿੰਦੇ ਕਿ ਸੱਥਾਂ ਵਿੱਚੋਂ ਸਰਕਾਰ ਚੱਲੂਗੀ, ਸੱਥਾਂ ਵਿੱਚ ਪਹੁੰਚਦਾ ਕੋਈ ਲੀਡਰ ਗੱਲਬਾਤ ਕਰਨ ਕੇ ਦੇਖਿਆ ਉਹਦੇ ਪਿੰਡਾਂ ਵਿੱਚ ਆਇਆ?
ਸੱਥਾਂ ਦੇ ਵਿੱਚ ਛੱਡੋ, ਜੇਕਰ ਕਿਸੇ ਪਿੰਡ ਦੇ ਵਿੱਚੋਂ ਮੁੱਖ ਮੰਤਰੀ ਨੇ ਚੱਲਣਾ ਹੋਵੇ ਤਾਂ ਦਸ ਕਿਲੋਮੀਟਰ ਪਹਿਲਾਂ ਫੋਰਸ ਲਾ ਕੇ ਪਿੰਡ ਦੇ ਪਿੰਡ ਪਿੰਡ ਖਾਲੀ ਕਰ ਦਿੱਤੇ ਜਾਂਦੇ ਨੇ, ਸੱਥਾਂ 'ਚੋਂ ਬਜ਼ੁਰਗ ਚੱਕ ਚੱਕ ਦਿੱਤੇ ਜਾਂਦੇ ਨੇ। ਕਿਤੇ ਇਹ ਨਾ ਹੋਵੇ ਮੁੱਖ ਮੰਤਰੀ ਸਾਹਿਬ ਉਸ ਪਿੰਡ ਦੇ ਵਿੱਚੋਂ ਲੰਘ ਰਹੇ ਹੋਣ ਤੇ ਕਿਤੇ ਕੋਈ ਮੁੱਖ ਮੰਤਰੀ ਨੂੰ ਪੁੱਛ ਕੇ ਵੀ ਭਗਵੰਤ ਸਿੰਘ ਆ ਤੈਨੂੰ ਅਸੀਂ ਯਾਦ ਵੀ ਆ ਕਿ ਨਹੀਂ। ਤਾਂ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਲੋਕਾਂ ਦੀ ਜਵਾਬ ਨੂੰ ਬੰਦ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਮੁੱਖ ਮੰਤਰੀ ਤੋਂ ਮਿਲਣ ਤੋਂ ਰੋਕਿਆ ਜਾ ਰਿਹਾ ਹੈ। ਉਹ ਭਗਵੰਤ ਭਗਵੰਤ ਮਾਨ ਜੋ ਕਹਿੰਦੇ ਸੀ ਵੀ ਮੁੱਖ ਮੰਤਰੀਆਂ ਨੂੰ ਫੋਰਸ ਦੀ ਜ਼ਰੂਰਤ ਨਹੀਂ ਹੈ, ਮੰਤਰੀ ਲੋਕ ਹਿਤੈਸ਼ੀ ਹੁੰਦੇ ਨੇ, ਜੇਕਰ ਉਹਨਾਂ ਨੂੰ ਇੰਨਾ ਹੀ ਖਤਰਾ ਤਾਂ ਮੁਰਗੀ ਖਾਨਾ ਖੋਲ੍ਹ ਲੈਣਾ ਚਾਹੀਦਾ ਹੈ। ਅੱਜ ਮੁੱਖ ਮੰਤਰੀ ਪੰਜਾਬ ਦੇ ਕਾਫਲੇ ਦੇ ਵਿੱਚ ਕਿੰਨੇ ਪੁਲਿਸ ਵਾਲੇ ਨੇ ਸਾਨੂੰ ਦੇਖ ਲੈਣਾ ਚਾਹੀਦਾ। ਉਹ ਲੋਕਾਂ ਦੀ ਭਲਾਈ ਵਾਸਤੇ ਨਹੀਂ, ਉਹ ਮੁੱਖ ਮੰਤਰੀ ਪੰਜਾਬ ਨੂੰ ਲੋਕਾਂ ਦੇ ਰੋਸ ਤੋਂ ਬਚਾਉਣ ਦੇ ਵਾਸਤੇ ਤਾਇਨਾਤ ਕੀਤੇ ਗਏ ਨੇ।
ਹੂੰ ਪਰ ਅੱਜ ਦੇ ਅੱਜ ਦੀ ਵੀ ਗੱਲ, ਜਿਵੇਂ ਤੁਸੀਂ ਗੱਲ ਕੀਤੀ ਕਿ ਜਿਹੜਾ ਫੋਰਸ ਇੰਨੀ ਹੈ, ਜਿਵੇਂ ਅੱਜ ਇੱਥੇ ਮੁੱਖ ਮੰਤਰੀ ਤੇ ਹੈ ਨਹੀਂ ਗੇ, ਪਰ ਫਿਰ ਵੀ ਇੱਕ ਖਾਲੀ ਕੋਠੀ ਦੀ ਰਾਖੀ ਲਈ ਇੰਨੀ ਫੋਰਸ ਵੱਡੀ ਲਾਉਣੀ।
ਇਹ ਇੱਕ ਲਾ ਲਓ ਇੱਕ ਗੁਬਾਰਾ ਬਣਿਆ ਹੋਇਆ। ਵੈਸੇ ਮੁੱਖ ਮੰਤਰੀ ਦਾ ਪਿੰਡ ਹੈ ਸਤੌਜ, ਪਰ ਮੁੱਖ ਮੰਤਰੀ ਪੰਜਾਬ ਨੂੰ ਪਤਾ ਸੀ ਕਿ ਜੇਕਰ ਮੈਂ ਸਤੌਜ ਪਿੰਡ ਦੇ ਵਿੱਚ ਆਪਣਾ ਕੋਈ ਘਰ ਰੱਖਦਾ ਤਾਂ ਲੋਕਾਂ ਨੇ ਮੇਰੇ ਪਿੰਡ ਪਹੁੰਚਣਾ ਹੈ, ਮੇਰੇ ਪਿੰਡ ਵਾਲੇ ਜਿੱਥੇ ਮੇਰੇ ਮਾਂ ਪਿਓ ਰਹਿੰਦੇ ਨੇ ਉੱਥੇ ਜਾਣਾ ਹੈ। ਉਹਨਾਂ ਨੇ ਉਸ ਚੀਜ਼ ਤੋਂ ਬਚਣ ਦੇ ਲਈ ਸੰਗਰੂਰ ਦੇ ਵਿੱਚ ਇੱਕ ਖਾਲੀ ਕਲੋਨੀ ਦੇ ਵਿੱਚ ਖਾਲੀ ਘਰ ਦਾ ਇੱਕ ਖਾਲੀ ਕਮਰਾ ਘੋਸ਼ਿਤ ਕਰਤਾ ਵੀ ਇੱਥੇ ਮੇਰੀ ਰਿਹਾਇਸ਼ ਹੈ, ਜਦ ਕਿ ਸਾਢੇ ਤਿੰਨ ਸਾਲਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਉਹ ਸਾਢੇ ਤਿੰਨ ਵਾਰ ਵੀ ਇੱਥੇ ਆਏ ਹੋਣਗੇ। ਤਾਂ ਲੋਕਾਂ ਦੇ ਸਾਹਮਣੇ ਇੱਕ ਗਲਤ ਜਗ੍ਹਾ ਪੇਸ਼ ਕੀਤੀ ਹੈ ਜਿੱਥੇ ਉਹ ਆਉਂਦੇ ਨੇ, ਧਰਨਾ ਦਿੰਦੇ ਨੇ, ਇੱਥੇ ਉਹਨਾਂ ਦੀ ਸੁਣਵਾਈ ਕਰਨ ਵਾਲਾ ਕੋਈ ਨਹੀਂ। ਕਿਹਾ ਜਾਂਦਾ ਹੈ ਕਿ ਮੀਤ ਹੇਅਰ ਸੀ ਜਿਹੜੇ, ਉਹਨਾਂ ਦੀ ਕੋਠੀ ਦੇ ਅੰਦਰ ਇੱਕ ਕੁੱਤਾ ਹੁੰਦਾ ਸੀ, ਕੁੱਤੇ ਦੇ ਰਖਵਾਲੀ ਵਾਸਤੇ ਚਾਰ ਨੌਕਰ ਹੁੰਦੇ ਸੀ ਤੇ ਲੋਕ ਜਿਹੜੇ ਹੈਗੇ ਜਿਸ ਦੀ ਕੋਠੀ ਦੇ ਬਾਹਰ ਧਰਨਾ ਲਾ ਕੇ ਮੁੜਦੇ ਸੀ। ਸਾਨੂੰ ਸ਼ਰਮ ਨਾਲ ਕਹਿਣਾ ਪੈ ਰਿਹਾ ਇੱਥੇ ਤੱਕ ਮੁੱਖ ਮੰਤਰੀ ਸਾਹਿਬ ਦਾ ਕੁੱਤਾ ਵੀ ਨਹੀਂ ਹੈ ਜਿਹਦੇ ਸਾਹਮਣੇ ਅਸੀਂ ਕੋਈ ਸੁਣਵਾਈ ਕਰ ਸਕੀਏ। ਖਾਲੀ ਕੰਧਾਂ ਨੂੰ ਲੋਕ ਆਉਂਦੇ ਨੇ, ਆਪਣੀ ਆਵਾਜ਼ ਉਠਾ ਕੇ ਵਾਪਸ ਨਿਰਾਸ਼ ਹੋ ਕੇ ਆਪਣੇ ਘਰਾਂ ਨੂੰ ਮੁੜ ਜਾਂਦੇ ਨੇ।
ਹੂੰ ਜਦੋਂ ਪੜ੍ਹ ਲਿਖ ਰਹੇ ਸੀਗੇ, ਮਿਹਨਤਾਂ ਕਰ ਰਹੇ ਸੀਗੇ, ਕਦੇ ਸੋਚਿਆ ਸੀ ਮਨ ਦੇ ਵਿੱਚ ਕਿ ਧੁੱਪੇ ਐਂ ਬੈਠਣਾ ਪਊਗਾ, ਨਾਅਰੇ ਲਾਉਣੇ ਪਿਆ ਕਰਨਗੇ ਇੱਥੇ ਆ ਕੇ?
ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਸਾਡੇ ਗੁਰੂਆਂ ਨੂੰ, ਸਾਡੇ ਸ਼ਹੀਦਾਂ ਨੂੰ ਇਹ ਮੁਹਿੰਮਾਂ ਦੇ ਵਿੱਚੋਂ ਲੰਘਣਾ ਪਿਆ। ਜਦੋਂ ਅਸੀਂ ਬਜ਼ੁਰਗ ਸੀ, ਜਦੋਂ ਅਸੀਂ ਪੜ੍ਹ ਰਹੇ ਸੀ, ਅਸੀਂ ਸਟੂਡੈਂਟ ਸੀਗੇ, ਉਦੋਂ ਵੀ ਸਾਡੇ ਸਾਹਮਣੇ ਬਹੁਤ ਸਮੱਸਿਆਵਾਂ ਆਉਂਦੀਆਂ ਸੀ। ਉਦੋਂ ਵੀ ਅਸੀਂ ਸਟੂਡੈਂਟ ਯੂਨੀਅਨ 'ਚ ਕੰਮ ਕਰਦੇ ਸੀ। ਸਾਨੂੰ ਉਦੋਂ ਵੀ ਪਤਾ ਸੀ ਵੀ ਨੌਕਰੀਆਂ ਲੈਣ ਵਾਸਤੇ ਵੀ ਸਾਨੂੰ ਸੜਕਾਂ 'ਤੇ ਆਉਣਾ ਪਊਗਾ ਤੇ ਉਸ ਦੀ ਤਿਆਰੀ ਅਸੀਂ ਆਪਣੀ ਸਟੂਡੈਂਟ ਲਾਈਫ ਤੋਂ ਵੀ ਸ਼ੁਰੂ ਕਰਤੀ ਸੀ। ਤੇ ਉਸ ਸਟੂਡੈਂਟ ਲਾਈਫ ਦੇ ਵਿੱਚ ਕੀਤੇ ਹੋਏ ਸਟਰਗਲ ਦਾ ਸਾਨੂੰ ਇਹ ਫਾਇਦਾ ਹੈ ਕਿ ਅੱਜ ਅਸੀਂ ਤੱਤੀ ਧੁੱਪ 'ਤੇ ਜੇ ਦਸ ਦਿਨ ਵੀ ਬਹਿਣਾ ਪਵੇ ਅਸੀਂ ਬਹਿ ਸਕਦੇ ਹਾਂ। ਅਸੀਂ ਉਸ ਗੁਰੂ ਦੇ ਵਾਰਸਾਂ ਜਿਹੜਾ ਤੱਤੀ ਤਵੀ 'ਤੇ ਬੈਠਾ ਸੀ। ਸਾਡੇ ਲਈ ਇਹ ਤੱਤੀਆਂ ਜੋ ਸੜਕਾਂ ਨੇ ਉਹ ਕੋਈ ਮਾਇਨੇ ਨਹੀਂ ਰੱਖਦੀਆਂ।
ਹੂੰ ਜਿਵੇਂ ਹੁਣ ਸਮਾਂ ਥੋੜ੍ਹਾ ਰਹਿ ਗਿਆ, ਸਾਲ ਸਵਾ ਸਾਲ ਰਹਿ ਗਿਆ ਕਹਿੰਦੇ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ, ਫਿਰ ਕੀ ਲੱਗਦਾ ਵੀ ਹੁਣ ਤੇ ਮੀਟਿੰਗਾਂ ਨਹੀਂ ਮਿਲ ਰਹੀਆਂ, ਕਦੋਂ ਮੀਟਿੰਗਾਂ ਤੁਹਾਨੂੰ ਮਿਲਣਗੀਆਂ? ਲੱਗਦਾ ਵੀ ਨੇੜੇ ਜਾ ਕੇ ਮੀਟਿੰਗਾਂ ਮਿਲਣਗੀਆਂ? ਜੇ ਨਾ ਮਿਲੀਆਂ ਤਾਂ ਕੀ ਹੋਊਗਾ ਫਿਰ?
ਮੈਨੂੰ ਇਹ ਲੱਗਦਾ ਕਿ ਇਹ ਸਰਕਾਰ ਦੇ ਅਠਾਰਾਂ ਮਹੀਨੇ ਰਹਿ ਗਏ, ਜਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਰੋਸ ਹੈ, ਇਸ ਸਰਕਾਰ ਨੂੰ ਵੋਟਾਂ ਤੋਂ ਪਹਿਲਾਂ ਲੋਕਾਂ ਦੇ ਵਿਚਕਾਰ ਆਉਣਾ ਪੈਣਾ ਹੈ। ਪਰ ਇਹ ਮੰਤਰੀ ਜਾਂ ਇਹ ਐਮਐਲਏ ਲੋਕਾਂ ਦਾ ਰੋਸ ਦਾ ਸਾਹਮਣਾ ਨਹੀਂ ਕਰ ਪਾਉਣਗੇ।
ਮੈਨੂੰ ਤਾਂ ਇਹ ਲੱਗਦਾ ਵੀ ਇਹ ਅਠਾਰਾਂ ਮਹੀਨਿਆਂ ਤੋਂ ਪਹਿਲਾਂ ਹੀ ਆਪਣੇ ਅਹੁਦੇ ਛੱਡ ਕੇ ਵਿਦੇਸ਼ਾਂ ਨੂੰ ਉੜਨ ਤੰਤਰ ਹੋ ਜਾਣਗੇ। ਮੈਨੂੰ ਨਹੀਂ ਲੱਗਦਾ ਕਿ ਸਾਢੇ ਤਿੰਨ ਸਾਲ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਲੋਕਾਂ ਦੇ ਨਾਲ ਦਗਾ ਕਮਾਇਆ, ਮੀਟਿੰਗਾਂ ਨਹੀਂ ਦਿੱਤੀਆਂ, ਆਉਂਦੇ ਸਮੇਂ ਦੇ ਵਿੱਚ ਵੀ ਲੋਕਾਂ ਨੂੰ ਉਹ ਮੀਟਿੰਗਾਂ ਦੇਣਗੇ। ਲੋਕਾਂ ਕੋਲੇ ਸਿਰਫ ਇੱਕੋ ਤੇ ਇੱਕੋ ਰਾਹ ਰਹੂਗਾ, ਇਹਨਾਂ ਨੂੰ ਚਲਦੇ ਕਰਨਾ, ਜਿਵੇਂ ਕਿ ਪਹਿਲੀਆਂ ਸਰਕਾਰਾਂ ਨੂੰ ਚਲਦੇ ਕੀਤਾ ਗਿਆ।
ਹੂੰ ਪਰ ਇਹ ਤਾਂ ਕਹਿੰਦੇ ਆ ਕਿ ਅਸੀਂ ਦੁਬਾਰਾ ਆਵਾਂਗੇ, ਸਾਡੇ ਅਸੀਂ ਕੰਮ ਹੀ ਇਦਾਂ ਦੇ ਕੀਤੇ ਕਿ ਲੋਕ ਕੰਮ ਨੂੰ ਦੇਖ ਕੇ ਵੋਟਾਂ ਪਾਉਣਗੇ ਸਾਨੂੰ।
ਸੁਖਬੀਰ ਬਾਦਲ ਦਾ ਇੱਕ ਸੁਪਨਾ ਸੀ ਕਿ ਪੱਚੀ ਸਾਲ ਅਸੀਂ ਪੰਜਾਬ ਤੇ ਰਾਜ ਕਰਾਂਗੇ। ਜਦੋਂ ਇਹ ਗੱਲ ਕਹਿੰਦੇ ਸੀ ਸੁਖਬੀਰ ਬਾਦਲ, ਤਾਂ ਭਗਵੰਤ ਮਾਨ ਉਹਨਾਂ ਨੂੰ ਇੱਕ ਨਸੀਹਤ ਦਿੰਦੇ ਹੁੰਦੇ ਸੀ ਕਿ ਹੰਕਾਰ ਦਾ ਅਸਰ ਨੀਵਾਂ ਹੁੰਦਾ ਹੈ, ਬੰਦੇ ਦੀ ਜ਼ਿੰਦਗੀ ਪੱਚੀ ਮਿੰਟਾਂ ਦੀ ਨਹੀਂ, ਤੁਸੀਂ ਪੱਚੀ ਸਾਲਾਂ ਦੀ ਗੱਲ ਕਰਦੇ ਹੋ। ਤਾਂ ਅੱਜ ਇਹਨਾਂ ਦੇ ਵਿੱਚ ਸੁਖਬੀਰ ਬਾਦਲ ਦੀ ਆਤਮਾ ਵੜ ਚੁੱਕੀ ਹੈ। ਅੱਜ ਇਹਨਾਂ ਨੂੰ ਲੱਗਦਾ ਕਿ ਅਸੀਂ ਲੋਕਾਂ ਦੇ ਕੁਝ ਕੰਮ ਕਰਕੇ, ਥੋੜ੍ਹੇ ਬਹੁਤ ਲੋਕਾਂ ਨੂੰ ਅਸੀਂ ਜੋੜੀਆਂ ਵੰਡ ਕੇ ਅਸੀਂ ਪੰਜਾਬ ਦੀ ਸੱਤਾ ਤੇ ਕਾਬਜ਼ ਹੋਵਾਂਗੇ। ਜੇਕਰ ਇਹ ਸਵਾਲ ਦਾ ਅਸਲ ਜਵਾਬ ਲੈਣਾ ਚਾਹੁੰਦੇ ਨੇ ਕਿ ਅਸੀਂ ਅਗਲੇ ਸਾਲ ਆਉਣਾ ਹੈ, ਇਹ ਬਿਨਾਂ ਸਿਕਿਉਰਿਟੀ ਤੋਂ ਇੱਕ ਵਾਰ ਪਿੰਡਾਂ ਦੀ ਸੱਥਾਂ ਦੇ ਵਿੱਚ ਇੱਕ ਮਹੀਨਾ ਲਾ ਕੇ ਦੇਖ ਲੈਣ, ਇਹਨਾਂ ਨੂੰ ਜਵਾਬ ਮਿਲ ਜਾਊਗਾ ਕਿ ਲੋਕ ਇਹਨਾਂ ਨੂੰ ਵੋਟਾਂ ਪਾਉਣ ਵਾਸਤੇ ਤਿਆਰ ਨੇ ਜਾਂ ਨਹੀਂ ਤਿਆਰ।
ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਜੀ।